ਲਕਸ਼ਮੀਕਾਂਤ ਚਾਵਲਾ ਨੇ ਪੰਜਾਬ ਸਰਕਾਰ ਅਤੇ ਅਧਿਕਾਰੀਆਂ ਨੂੰ ਕੀਤੀ ਅਪੀਲ। ਸ਼੍ਰੀ ਦੁਰਗਿਆਣਾ ਮੰਦਿਰ ਦੇ ਨਜ਼ਦੀਕ ਜਗ੍ਹਾ ਤੇ ਕਾਫੀ ਗੰਦਗੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਲਕਸ਼ਮੀਕਾਂਤ ਚਾਵਲਾ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿੱਥੇ ਕਿ ਇੱਕ ਜਗ੍ਹਾ ਦੇ ਉੱਤੇ ਗਾਵਾਂ ਬੰਨੀਆਂ ਹੋਈਆਂ ਨੇ, ਉੱਥੇ ਇੰਨੀ ਗੰਦਗੀ ਹੈ। ਉਹ ਜਿਹੜੀਆਂ ਗਾਵਾਂ ਨੇ ਦੁੱਧ ਦਿੰਦੀਆਂ ਨੇ, ਤਾਂ ਉਹ ਦੁੱਧ ਬਾਜ਼ਾਰ ਵਿੱਚ ਜਾਂਦਾ ਹੈ, ਘਰਾਂ ਘਰਾਂ 'ਚ ਜਾਂਦਾ ਹੈ, ਜਿਸ ਨੂੰ ਬੱਚੇ ਪੀਂਦੇ ਨੇ ਤੇ ਬੱਚੇ ਬਿਮਾਰ ਹੋ ਸਕਦੇ ਨੇ। ਲਕਸ਼ਮੀਕਾਂਤ ਚਾਵਲਾ ਨੇ ਹੋਰ ਵੀ ਸਵਾਲ ਚੁੱਕੇ ਨੇ ਕਿ ਇਹ ਗਾਵਾਂ ਜੇਕਰ ਇੱਥੇ ਗੰਦਗੀ 'ਚ ਰਹਿਣਗੀਆਂ, ਖਾਣਗੀਆਂ ਪੀਣਗੀਆਂ ਤੇ ਗਾਵਾਂ ਵੀ ਬਿਮਾਰ ਹੋਣਗੀਆਂ। ਇਸ ਦੇ ਨਾਲ ਜੇਕਰ ਗੱਲ ਕਰੀਏ, ਘਰਾਂ 'ਚ ਜਿਹੜਾ ਦੁੱਧ ਜਾਂਦਾ ਹੈ ਤਾਂ ਬੱਚੇ ਵੱਡੇ ਸਭ ਬਿਮਾਰ ਹੋਣਗੇ। ਤੇ ਸਰਕਾਰ ਦੇ ਅੱਗੇ ਅਪੀਲ ਕੀਤੀ ਗਈ ਹੈ, ਤੁਸੀਂ ਜਿੱਥੇ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਦੀ ਗੱਲ ਕਰਦੇ ਜੇ, ਪਰ ਉੱਥੇ ਹੀ ਹਨੂੰਮਾਨ ਮੰਦਿਰ ਦੇ ਨਜ਼ਦੀਕ ਜਿੱਥੇ ਸ਼ਰਧਾਲੂ ਆਉਂਦੇ ਨੇ, ਦੂਰੋਂ ਦੂਰੋਂ ਪਹੁੰਚਦੇ ਨੇ, ਇੱਥੇ ਦਰਸ਼ਨ ਕਰਨ ਆਉਂਦੇ ਨੇ, ਪਰ ਉਹਨਾਂ ਨੂੰ ਕਿਸ ਤਰੀਕੇ ਦਾ ਇੱਥੇ ਦੇਖਣਾ ਪੈ ਰਿਹਾ ਕਿ ਗੰਦਗੀ ਦਿਖ ਰਹੀ ਹੈ। ਤਾਂ ਇਸ ਤਰੀਕੇ ਨਾਲ ਜਿਹੜੀ ਸਮਾਰਟ ਸਿਟੀ ਨਹੀਂ ਬਣ ਸਕਦੀ। ਤਾਂ ਲਕਸ਼ਮੀਕਾਂਤ ਚਾਵਲਾ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ। ਤਾਂ ਵੀਡੀਓ ਜਾਰੀ ਕਰਕੇ ਸਰਕਾਰ ਅਤੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਅੰਮ੍ਰਿਤਸਰ ਸਮਾਰਟ ਸਿਟੀ ਬਣਾਉਣ ਦੀ ਜਿਹੜੀ ਕੋਸ਼ਿਸ਼ ਸਰਕਾਰ ਕਰ ਰਹੀ ਹੈ, ਪਰ ਉਹ ਕਿਤੇ ਨਾ ਕਿਤੇ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਤੁਸੀਂ ਗੰਦਗੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਜਿੱਥੇ ਗਾਵਾਂ ਬੰਨੀਆਂ ਨੇ, ਉਹ ਦੁੱਧ ਵੀ ਦਿੰਦੀਆਂ ਨੇ ਤੇ ਪਰ ਉੱਥੇ ਇੰਨੀ ਗੰਦਗੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਕਿ ਮਿੱਟੀ ਜਿਹੜੀ ਦਲਦਲ ਬਣ ਚੁੱਕੀ ਹੈ। ਪਾਣੀ ਬਰਸਾਤੀ ਆਉਂਦਾ ਹੈ ਤਾਂ ਉੱਥੇ ਚਿੱਕੜ ਹੋ ਜਾਂਦਾ ਜਿਹੜਾ, ਤਾਂ ਚਿੱਕੜ ਦੇ ਨਾਲ ਨਾਲ ਦਲਦਲ ਬਣ ਗਈ ਹੈ, ਤਾਂ ਉਸ ਨੂੰ ਸਫਾਈ ਕਰਾਉਣ ਦੀ ਜਿਹੜੀ ਜ਼ਰੂਰਤ ਹੈ। ਤਾਂ ਹੋਰ ਵੀ ਜਿਹੜੇ ਮੁੱਦੇ, ਕਈ ਸਵਾਲ ਜਿਹੜੇ ਲਕਸ਼ਮੀਕਾਂਤ ਚਾਵਲਾ ਵੱਲੋਂ ਚੁੱਕੇ ਗਏ ਨੇ, ਤਾਂ ਪੰਜਾਬ ਸਰਕਾਰ ਦੇ ਅੱਗੇ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਜਿਹੜਾ ਇਸ ਦਾ ਹੱਲ ਕੀਤਾ ਜਾਵੇ, ਕਿਉਂਕਿ ਗਊਆਂ ਦੁੱਧ ਦਿੰਦੀਆਂ ਨੇ ਤਾਂ ਉਹ ਬਿਮਾਰ ਪੈ ਸਕਦੀਆਂ ਨੇ, ਤਾਂ ਉਹਨਾਂ ਦਾ ਦੁੱਧ ਘਰਾਂ 'ਚ ਜਾਂਦਾ ਤਾਂ ਕਿਤੇ ਨਾ ਕਿਤੇ ਬੱਚੇ ਵੀ ਬਿਮਾਰ ਹੋ ਸਕਦੇ ਨੇ। ਤਾਂ ਸਰਕਾਰ ਅੱਗੇ ਅਪੀਲ ਕੀਤੀ ਗਈ।